ਹਿਮਾਚਲ ਦੇ ਵਿੱਚ ਕੁਦਰਤ ਨੇ ਤਬਾਹੀ ਮਚਾਈ ਹੋਈ ਹੈ। ਕਿਤੇ ਡੈਮ ਟੁੱਟ ਰਹੇ ਨੇ ਅਤੇ ਕਿਤੇ ਬੱਦਲ ਫਟ ਰਹੇ ਨੇ। ਜੀ ਹਾਂ, ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕੇਦਾਰਨਾਥ ਦੀਆਂ ਨੇ, ਜਿੱਥੇ ਕਿ ਬੱਦਲ ਫਟਿਆ ਹੈ ਤੇ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਭਗਦੜ ਮਚੀ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਹਿਮਾਚਲ ਦੇ ਵਿੱਚ ਬੱਦਲ ਕਾਫੀ ਥਾਵਾਂ ਤੇ ਫਟ ਰਹੇ ਨੇ। ਇਹ ਜੋ ਤਸਵੀਰਾਂ ਨੇ ਕੇਦਾਰਨਾਥ ਦੀਆਂ ਨੇ। ਸੋ ਪ੍ਰਮਾਤਮਾ ਹੀ ਮਿਹਰ ਕਰੇ, ਕਿਉਂਕਿ ਹਾਲਾਤ ਬੇਹੱਦ ਖਰਾਬ ਹੋ ਚੁੱਕੇ ਨੇ। ਕਾਫੀ ਥਾਵਾਂ ਤੋਂ ਜ਼ਮੀਨ ਖਿਸਕਣ ਦੀਆਂ ਤੇ ਬੱਦਲ ਫਟਣ ਦੀਆਂ ਖਬਰਾਂ ਨੇ ਜੋ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਪਈ ਹੋਈ ਹੈ ਤੇ ਬੱਦਲ ਫਟਣ ਨਾਲ ਤਬਾਹੀ ਮਚੀ ਹੋਈ ਹੈ। ਦੱਸ ਦਈਏ ਕਿ ਵੱਖ-ਵੱਖ ਹਿੱਸਿਆਂ ਵਿੱਚ ਭਾਰੀ ਮੀਂਹ ਕਾਰਨ ਜ਼ਮੀਨਾਂ ਖਿਸਕ ਰਹੀਆਂ ਨੇ। ਸੌ ਤੋਂ ਵੱਧ ਸੈਲਾਨੀ ਲਾਪਤਾ ਹੋ ਚੁੱਕੇ ਨੇ। ਮੰਦਾਕਿਨੀ ਨਦੀ 'ਚ ਪਾਣੀ ਦਾ ਪੱਧਰ ਵੱਧ ਗਿਆ ਹੈ। ਸ਼ਰਧਾਲੂਆਂ ਨੂੰ ਸੁਰੱਖਿਅਤ ਥਾਵਾਂ ਤੇ ਰਹਿਣ ਦੇ ਆਦੇਸ਼ ਦਿੱਤੇ ਗਏ ਨੇ। ਸੋ ਰਾਹਤ ਬਚਾਅ ਕਾਰਜ ਦੀਆਂ ਟੀਮਾਂ ਦੇ ਵੱਲੋਂ ਲੋਕਾਂ ਦਾ ਲੋਕਾਂ ਦਾ ਧਿਆਨ ਹੈ ਜੋ ਰੱਖਿਆ ਜਾ ਰਿਹਾ ਹੈ, ਲੋਕਾਂ ਨੂੰ ਬਚਾਇਆ ਜਾ ਰਿਹਾ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਕਈ ਸੈਲਾਨੀ ਅਜੇ ਤੱਕ ਲੱਭ ਨਹੀਂ ਰਹੇ, ਕਿਉਂਕਿ ਜਿਸ ਤਰ੍ਹਾਂ ਬੱਦਲ ਫਟਿਆ, ਇਸ ਪਾਣੀ ਦੇ ਵਹਾਅ ਦੇ ਵਿੱਚ ਕਈ ਜੋ ਸ਼ਰਧਾਲੂ ਹੈ, ਸੈਲਾਨੀ ਨੇ, ਉਹ ਲਾਪਤਾ ਹੋ ਗਏ ਨੇ। ਸੋ ਦੱਸ ਦਈਏ ਕਿ ਬੇਹੱਦ ਹੀ ਮਾੜੀ ਖਬਰ ਹੈ, ਕੁਦਰਤ ਨੇ ਤਬਾਹੀ ਮਚਾ ਦਿੱਤੀ ਹੈ। ਜੀ ਹਾਂ, ਦੱਸ ਦਈਏ ਕਿ ਇਹ ਤਸਵੀਰਾਂ ਕੇਦਾਰਨਾਥ ਦੀਆਂ ਨੇ, ਜਿੱਥੇ ਕਿ ਬੱਦਲ ਫਟ ਗਿਆ ਹੈ, ਮੰਦਾਕਿਨੀ ਦੇ ਵਿੱਚ ਹੜ੍ਹ ਆ ਗਿਆ। ਸੋ ਜੇਕਰ ਤੁਸੀਂ ਵੀ ਹੁਣ ਕਿਧਰੇ ਘੁੰਮਣ ਜਾਣਾ ਹੈ ਤਾਂ ਠਹਿਰ ਜਾਓ, ਸੰਭਲ ਜਾਓ। ਬਾਰ-ਬਾਰ ਸੁਚੇਤ ਕੀਤਾ ਜਾ ਰਿਹਾ ਹੈ ਕਿ ਨਾ ਨਿਕਲੋ, ਕਿਉਂਕਿ ਬਰਸਾਤ ਨੇ ਤਬਾਹੀ ਮਚਾਈ ਹੈ। ਹਿਮਾਚਲ 'ਚ ਬਾਰਿਸ਼ਾਂ ਹੋ ਰਹੀਆਂ ਨੇ ਤੇ ਉੱਤੋਂ ਦੀ ਹੁਣ ਕਿਧਰੇ ਡੈਮ ਟੁੱਟ ਰਹੇ ਨੇ ਤੇ ਕਿਧਰੇ ਜ਼ਮੀਨਾਂ ਖਿਸਕ ਰਹੀਆਂ ਨੇ ਤੇ ਕਿਧਰੇ ਬੱਦਲ ਫਟ ਰਹੇ ਨੇ। ਤਾਜ਼ਾ ਤਸਵੀਰਾਂ ਕੇਦਾਰਨਾਥ ਦੀਆਂ ਨੇ। ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੈ। ਗੌਰੀਕੁੰਡ ਦੇ ਵਿੱਚ ਲੋਕ ਡਰ ਦੇ ਮਾਰੇ ਬੈਠੇ ਹੋਏ ਨੇ, ਸ਼ਰਧਾਲੂ ਫਸ ਗਏ ਨੇ। ਸੋ ਜਿਨ੍ਹਾਂ ਦੇ ਘਰ ਦੇ ਗਏ ਹੋਏ ਨੇ, ਉਹ ਵੀ ਇਸ ਟਾਈਮ ਡਰ ਦੇ ਵਿੱਚ ਨੇ ਤੇ ਜੋ ਘਰ ਬੈਠ ਕੇ ਇਸ ਸਾਰੇ ਮੰਜ਼ਰ ਨੂੰ ਵੇਖ ਰਹੇ ਨੇ, ਉਹ ਵੀ ਕਾਫੀ ਪਰੇਸ਼ਾਨ ਨੇ, ਕਿਉਂਕਿ ਲੋਕਾਂ ਦੇ ਨਾਲ ਰਾਬਤਾ ਵੀ ਕਾਇਮ ਨਹੀਂ ਹੋ ਰਿਹਾ। ਸੋ ਦੱਸ ਦਈਏ ਕਿ ਹਾਲਾਤ ਬੜੇ ਮਾੜੇ ਬਣੇ ਹੋਏ ਨੇ ਅਤੇ ਹੁਣ ਹਰ ਕੋਈ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰ ਰਿਹਾ ਹੈ ਕਿ ਇਸ ਮੁਸੀਬਤ ਚੋਂ ਬਾਹਰ ਨਿਕਲਣ, ਕਿਉਂਕਿ ਕੇਦਾਰਨਾਥ 'ਚ ਬੱਦਲ ਫਟਣ ਦੇ ਨਾਲ ਕਈ ਸੈਲਾਨੀ ਹੈ ਜੋ ਲਾਪਤਾ ਹੋ ਚੁੱਕੇ ਨੇ। ਹਿਮਾਚਲ ਦੇ ਵਿੱਚ ਕੁਦਰਤ ਨੇ ਤਬਾਹੀ ਮਚਾਈ ਹੋਈ ਹੈ। ਕਿਤੇ ਡੈਮ ਟੁੱਟ ਰਹੇ ਨੇ ਅਤੇ ਕਿਤੇ ਬੱਦਲ ਫਟ ਰਹੇ ਨੇ। ਜੀ ਹਾਂ, ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕੇਦਾਰਨਾਥ ਦੀਆਂ ਨੇ, ਜਿੱਥੇ ਕਿ ਬੱਦਲ ਫਟਿਆ ਹੈ ਤੇ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਭਗਦੜ ਮਚੀ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਹਿਮਾਚਲ ਦੇ ਵਿੱਚ ਬੱਦਲ ਕਾਫੀ ਥਾਵਾਂ ਤੇ ਫਟ ਰਹੇ ਨੇ। ਇਹ ਜੋ ਤਸਵੀਰਾਂ ਨੇ ਕੇਦਾਰਨਾਥ ਦੀਆਂ ਨੇ। ਸੋ ਪ੍ਰਮਾਤਮਾ ਹੀ ਮਿਹਰ ਕਰੇ, ਕਿਉਂਕਿ ਹਾਲਾਤ ਬੇਹੱਦ ਖਰਾਬ ਹੋ ਚੁੱਕੇ ਨੇ। ਕਾਫੀ ਥਾਵਾਂ ਤੋਂ ਜ਼ਮੀਨ ਖਿਸਕਣ ਦੀਆਂ ਤੇ ਬੱਦਲ ਫਟਣ ਦੀਆਂ ਖਬਰਾਂ ਨੇ ਜੋ ਸਾਹਮਣੇ ਆ ਰਹੀਆਂ ਨੇ, ਜਿਸ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਪਈ ਹੋਈ ਹੈ ਤੇ ਬੱਦਲ ਫਟਣ ਨਾਲ ਤਬਾਹੀ ਮਚੀ ਹੋਈ ਹੈ। ਦੱਸ ਦਈਏ ਕਿ ਵੱਖ-ਵੱਖ ਹਿੱਸਿਆਂ ਵਿੱਚ ਭਾਰੀ ਮੀਂਹ ਕਾਰਨ ਜ਼ਮੀਨਾਂ ਖਿਸਕ ਰਹੀਆਂ ਨੇ। ਸੌ ਤੋਂ ਵੱਧ ਸੈਲਾਨੀ ਲਾਪਤਾ ਹੋ ਚੁੱਕੇ ਨੇ। ਮੰਦਾਕਿਨੀ ਨਦੀ 'ਚ ਪਾਣੀ ਦਾ ਪੱਧਰ ਵੱਧ ਗਿਆ ਹੈ। ਸ਼ਰਧਾਲੂਆਂ ਨੂੰ ਸੁਰੱਖਿਅਤ ਥਾਵਾਂ ਤੇ ਰਹਿਣ ਦੇ ਆਦੇਸ਼ ਦਿੱਤੇ ਗਏ ਨੇ। ਸੋ ਰਾਹਤ ਬਚਾਅ ਕਾਰਜ ਦੀਆਂ ਟੀਮਾਂ ਦੇ ਵੱਲੋਂ ਲੋਕਾਂ ਦਾ ਲੋਕਾਂ ਦਾ ਧਿਆਨ ਹੈ ਜੋ ਰੱਖਿਆ ਜਾ ਰਿਹਾ ਹੈ, ਲੋਕਾਂ ਨੂੰ ਬਚਾਇਆ ਜਾ ਰਿਹਾ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਕਈ ਸੈਲਾਨੀ ਅਜੇ ਤੱਕ ਲੱਭ ਨਹੀਂ ਰਹੇ, ਕਿਉਂਕਿ ਜਿਸ ਤਰ੍ਹਾਂ ਬੱਦਲ ਫਟਿਆ, ਇਸ ਪਾਣੀ ਦੇ ਵਹਾਅ ਦੇ ਵਿੱਚ ਕਈ ਜੋ ਸ਼ਰਧਾਲੂ ਹੈ, ਸੈਲਾਨੀ ਨੇ, ਉਹ ਲਾਪਤਾ ਹੋ ਗਏ ਨੇ। ਸੋ ਦੱਸ ਦਈਏ ਕਿ ਬੇਹੱਦ ਹੀ ਮਾੜੀ ਖਬਰ ਹੈ, ਕੁਦਰਤ ਨੇ ਤਬਾਹੀ ਮਚਾ ਦਿੱਤੀ ਹੈ। ਜੀ ਹਾਂ, ਦੱਸ ਦਈਏ ਕਿ ਇਹ ਤਸਵੀਰਾਂ ਕੇਦਾਰਨਾਥ ਦੀਆਂ ਨੇ, ਜਿੱਥੇ ਕਿ ਬੱਦਲ ਫਟ ਗਿਆ ਹੈ, ਮੰਦਾਕਿਨੀ ਦੇ ਵਿੱਚ ਹੜ੍ਹ ਆ ਗਿਆ। ਸੋ ਜੇਕਰ ਤੁਸੀਂ ਵੀ ਹੁਣ ਕਿਧਰੇ ਘੁੰਮਣ ਜਾਣਾ ਹੈ ਤਾਂ ਠਹਿਰ ਜਾਓ, ਸੰਭਲ ਜਾਓ। ਬਾਰ-ਬਾਰ ਸੁਚੇਤ ਕੀਤਾ ਜਾ ਰਿਹਾ ਹੈ ਕਿ ਨਾ ਨਿਕਲੋ, ਕਿਉਂਕਿ ਬਰਸਾਤ ਨੇ ਤਬਾਹੀ ਮਚਾਈ ਹੈ। ਹਿਮਾਚਲ 'ਚ ਬਾਰਿਸ਼ਾਂ ਹੋ ਰਹੀਆਂ ਨੇ ਤੇ ਉੱਤੋਂ ਦੀ ਹੁਣ ਕਿਧਰੇ ਡੈਮ ਟੁੱਟ ਰਹੇ ਨੇ ਤੇ ਕਿਧਰੇ ਜ਼ਮੀਨਾਂ ਖਿਸਕ ਰਹੀਆਂ ਨੇ ਤੇ ਕਿਧਰੇ ਬੱਦਲ ਫਟ ਰਹੇ ਨੇ। ਤਾਜ਼ਾ ਤਸਵੀਰਾਂ ਕੇਦਾਰਨਾਥ ਦੀਆਂ ਨੇ, ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੈ। ਗੌਰੀਕੁੰਡ ਦੇ ਵਿੱਚ ਲੋਕ ਡਰ ਦੇ ਮਾਰੇ ਬੈਠੇ ਹੋਏ ਨੇ, ਸ਼ਰਧਾਲੂ ਫਸ ਗਏ ਨੇ। ਸੋ ਜਿਨ੍ਹਾਂ ਦੇ ਘਰ ਦੇ ਗਏ ਹੋਏ ਨੇ, ਉਹ ਵੀ ਇਸ ਟਾਈਮ ਡਰ ਦੇ ਵਿੱਚ ਨੇ ਤੇ ਜੋ ਘਰ ਬੈਠ ਕੇ ਇਸ ਸਾਰੇ ਮੰਜ਼ਰ ਨੂੰ ਵੇਖ ਰਹੇ ਨੇ, ਉਹ ਵੀ ਕਾਫੀ ਪਰੇਸ਼ਾਨ ਨੇ, ਕਿਉਂਕਿ ਲੋਕਾਂ ਦੇ ਨਾਲ ਰਾਬਤਾ ਵੀ ਕਾਇਮ ਨਹੀਂ ਹੋ ਰਿਹਾ। ਸੋ ਦੱਸ ਦਈਏ ਕਿ ਹਾਲਾਤ ਬੜੇ ਮਾੜੇ ਬਣੇ ਹੋਏ ਨੇ ਅਤੇ ਹੁਣ ਹਰ ਕੋਈ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰ ਰਿਹਾ ਹੈ ਕਿ ਇਸ ਮੁਸੀਬਤ ਚੋਂ ਬਾਹਰ ਨਿਕਲਣ, ਕਿਉਂਕਿ ਕੇਦਾਰਨਾਥ 'ਚ ਬੱਦਲ ਫਟਣ ਦੇ ਨਾਲ ਕਈ ਸੈਲਾਨੀ ਹੈ ਜੋ ਲਾਪਤਾ ਹੋ ਚੁੱਕੇ ਨੇ।